ਹੁਣ ਤਾਂ ਬਿਲਕੁਲ ਇਹ ਹੱਦ ਹੋ ਚੁੱਕੀ ਹੈ। ਜਿੱਥੇ ਦਿੱਲੀ ਦਾ ਕਬਜ਼ਾ ਪੰਜਾਬ ਵਿੱਚ ਹੋਇਆ ਹੋਇਆ 4 ਸਾਲ ਤੋਂ, ਹਰ ਚੀਜ਼ ਕੰਟਰੋਲ 'ਚ ਕੀਤੀ ਹੋਈ ਆ, ਉੱਥੇ ਜਿੱਥੇ ਮੁੱਖ ਮੰਤਰੀ ਨੂੰ ਇਹ ਤਾਂ ਪਤਾ ਕਿ ਮੈਂ ਇਹ ਸ਼ਹੀਦੀ ਸਮਾਗਮਾਂ ਦੇ ਵਿੱਚ ਵੀ ਸਟੇਜਾਂ ਤੇ ਕੋਈ ਚੱਜ ਦੀ ਗੱਲ ਨਹੀਂ ਕਰਨੀ, ਕੌਮ ਦੇ ਜਥੇਦਾਰ ਨੂੰ ਤਾਨੇ ਮਿਹਣੇ ਮਾਰਨੇ ਨੇ, ਹੇਠਲੇ ਪੱਧਰ ਦੀਆਂ ਗੱਲਾਂ ਕਰਨੀਆਂ ਨੇ, ਇਹ ਤਾਂ ਪਤਾ, ਪਰ ਇਹ ਨਹੀਂ ਪਤਾ ਜਿਹੜੀ ਗੱਲ ਤੋਂ ਖਤਰਾ ਸੀ ਤੇ ਜਿਹੜੀ ਗੱਲ ਤੋਂ ਬਾਰ-ਬਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਹਿੰਦੀ ਸੀ ਕਿ ਇਹ ਕਾਰਜ ਨੇ ਜਿਹੜੇ ਇਹ ਪੰਥ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੇ ਚਾਹੀਦੇ ਨੇ, ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਦਾ ਕਾਰਨ ਸੀ। ਇੱਕ ਬਹੁਤ ਵੱਡਾ ਖੁਲਾਸਾ ਮੈਂ ਕਰਨ ਲੱਗਿਆ ਹੁਣ। ਵੈਸੇ ਤਾਂ ਇਹਦੀ ਚਿਣਕ ਸੀ, ਹੁਣ ਇੱਕ ਮੀਡੀਆ ਚੈਨਲ ਨੇ ਇਹ ਗੱਲ ਪਾ ਵੀ ਦਿੱਤੀ ਆ। ਜਿਹੜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋਇਆ ਤੇ ਸ੍ਰੀ ਅਨੰਦਪੁਰ ਸਾਹਿਬ ਤੱਕ ਜਾਣਾ, ਜਿਹੜਾ ਸਰਕਾਰ ਕੱਢ ਰਹੀ ਆ, ਠੀਕ ਆ, ਸਰਕਾਰ ਸ਼ਤਾਬਦੀਆਂ ਮਨਾਵੇ, ਸਰਕਾਰ ਸਮਾਗਮ ਮਨਾਵੇ, ਪਰ ਜਦੋਂ ਦਿੱਲੀ ਵਾਲੇ ਉਸ ਚੀਜ਼ ਨੂੰ ਕੰਟਰੋਲ ਕਰਨਗੇ ਤਾਂ ਇਹੋ ਕੁਝ ਹੋਣਾ ਸੀ। ਇਹ ਦੇਖੋ ਵੀ ਜਿਹੜੀਆਂ ਉਹਦੇ ਵਿੱਚ ਨਗਰ ਕੀਰਤਨ ਦੇ ਵਿੱਚ ਗੱਡੀਆਂ ਜਾ ਰਹੀਆਂ ਨੇ, ਟਰੱਕ ਜਾ ਰਹੇ ਨੇ, ਜਿਹਦੇ ਵਿੱਚ ਖਾਸ ਕਰਕੇ ਪੰਜ ਪਿਆਰੇ ਵੀ ਜਿਹੜੇ ਸੁਸ਼ੋਭਿਤ ਨੇ, ਉਹ ਗੱਡੀਆਂ ਪੰਜਾਬ ਦੀਆਂ ਨਹੀਂ, ਯੂਪੀ ਦੀਆਂ, ਦਿੱਲੀ ਦੀਆਂ, ਮਹਾਰਾਸ਼ਟਰ ਦੀਆਂ, ਉਧਰ ਦੀਆਂ ਗੱਡੀਆਂ ਨੇ। ਨੰਬਰ ਨੇ, ਨੰਬਰ ਲੁਕੋਏ ਹੋਏ ਨੇ। ਇਹ ਇੱਕ ਚੈਨਲ ਨੇ ਜਨਤਕ ਵੀ ਕਰ ਦਿੱਤੇ ਕਿ ਟੇਪਾਂ ਲਾਈਆਂ ਹੋਈਆਂ ਨੇ ਨੰਬਰਾਂ ਤੇ, ਯੂਪੀ ਦੇ ਨੰਬਰਾਂ ਤੇ। ਤੇ ਉਸ ਤੋਂ ਵੀ ਅਗਲੀ ਗੱਲ, ਇਹ ਆਪਾਂ ਸਾਰੇ ਹੁਣ ਸਮਝ ਸਕਦੇ ਹਾਂ ਕਿ ਜਿਹੜੇ ਯੂਪੀ ਦੇ, ਮਹਾਰਾਸ਼ਟਰ ਦੇ, ਐਮਪੀ ਦੇ ਜਿਹੜੇ ਨੰਬਰ ਨੇ ਇਹ, ਤੇ ਜੇ ਗੱਡੀਆਂ ਉਧਰ ਦੀਆਂ ਨੇ ਤਾਂ ਡਰਾਈਵਰ ਵੀ ਉਧਰ ਦੇ ਨੇ, ਤੇ ਜੇ ਡਰਾਈਵਰ ਉਧਰ ਦੇ ਨੇ ਤਾਂ ਉਹ ਵੈਸ਼ਨੂੰ ਜਾਂ ਸੂਫੀ ਨਹੀਂ ਹੋ ਸਕਦੇ, ਉਹ ਗੁਟਕਾ ਖਾਣ ਵਾਲੇ, ਪਾਨ ਖਾਣ ਵਾਲੇ ਡਰਾਈਵਰ ਹੋਣਗੇ। ਹੁਣ ਉਹ ਗੱਡੀਆਂ, ਉਹਨਾਂ ਦੇ ਡਰਾਈਵਰ ਤੇ ਉਹਨਾਂ ਤੇ ਨਗਰ ਕੀਰਤਨ ਨੂੰ ਸਰਕਾਰ ਲੈ ਕੇ ਆ ਰਹੀ ਆ। ਟੈਂਟ ਸਿਟੀ ਕੀ, ਸਾਰੀ ਮੈਨੇਜਮੈਂਟ ਕੀ, ਸਾਰੀ ਦਿੱਲੀ ਲੈਵਲ ਦੀਆਂ ਕੰਪਨੀਆਂ ਨੂੰ ਦਿੱਤੀਆਂ ਹੋਈਆਂ ਨੇ, ਜਿਹੜੀਆਂ ਠੇਕੇਦਾਰੀ ਦਿੱਤੀਆਂ ਹੋਈਆਂ ਨੇ। ਸੋ ਇੱਥੋਂ ਆਪਾਂ ਸਮਝ ਸਕਦੇ ਹਾਂ ਕਿ ਸਰਕਾਰ ਦੀ ਸੁਰਤਾ ਕਿੰਨੀ ਹੈ ਤੇ ਦਿੱਲੀ ਵਾਲਿਆਂ ਦੀ ਇੰਟਰਫੇਅਰ ਕਿੱਥੋਂ ਤੱਕ ਹੈ ਕਿ ਇੱਕ ਨੌਵੇਂ ਪਾਤਸ਼ਾਹ ਦੇ ਜਿਹੜੇ ਸ਼ਹਾਦਤ ਦੇ ਇਹ ਸ਼ਤਾਬਦੀ ਦੇ ਸਮਾਗਮ ਮਨਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਗੱਡੀਆਂ ਤੱਕ ਯੂਪੀ ਤੋਂ ਮੰਗਾਈਆਂ ਗਈਆਂ ਨੇ। ਕੀ ਪੰਜਾਬ ਦੇ ਵਿੱਚ ਟਰਾਂਸਪੋਰਟ ਨਹੀਂ? ਪੰਜਾਬ 'ਚ ਡਰਾਈਵਰ ਨਹੀਂ? ਇਦਾਂ ਦੇ ਬਹੁਤ ਵੱਡੇ ਖੁਲਾਸੇ ਹੋਰ ਬਹੁਤ ਥੋੜੇ ਸਮੇਂ 'ਚ, ਇੱਕ ਦੋ ਦਿਨ ਦੇ ਵਿੱਚ ਤੁਹਾਡੇ ਕੋਲ ਹੋਣ ਜਾ ਰਹੇ ਨੇ। ਵੱਡੇ ਵੱਡੇ ਖੁਲਾਸੇ ਹੋਣਗੇ ਕਿ ਕਿਸ ਲੈਵਲ ਤੱਕ ਸਰਕਾਰ ਗਈ ਹੋਈ ਹੈ। ਤਾਈਓ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਉਹ ਆਪਣੇ ਆਪੋਜੀਸ਼ਨ ਵਾਲੇ ਰੂਪ ਤੋਂ ਬਾਹਰ ਆਓ ਹੁਣ। ਹੁਣ ਤੁਸੀਂ ਆਪੋਜੀਸ਼ਨ ਦੇ ਲੀਡਰ ਨਹੀਂ ਕਿ ਦੂਜੇ ਲੀਡਰਾਂ ਨੂੰ ਮਾੜਾ ਨਿੰਦਣਾ, ਉਹਨਾਂ ਦੇ ਮਾੜਾ ਚੰਗਾ ਬੋਲਣਾ। ਤੁਸੀਂ ਮੁੱਖ ਮੰਤਰੀ ਹੋ, ਹਰਾ ਪੈਨ ਤੁਹਾਡੇ ਹੱਥ ਦੇ ਵਿੱਚ ਸੀ। ਅੱਜ ਵੀ ਤੁਸੀਂ ਇਹ ਸ਼ਤਾਬਦੀ ਜਿਹੜੇ ਅਧਿਆਤਮਿਕ ਸਮਾਗਮ ਨੇ, ਉਹਨਾਂ ਦੇ ਵਿੱਚ ਸਟੇਜਾਂ ਤੇ ਖੜ ਕੇ ਤੁਸੀਂ ਕਦੇ ਐਸਜੀਪੀਸੀ ਨੂੰ ਮਾੜਾ ਕਹਿੰਦੇ ਹੋ, ਕਦੇ ਕਹਿੰਦੇ ਹੋ ਗੋਲਕ 'ਚ ਪੈਸੇ ਨਾ ਪਾਓ, ਕਦੇ ਤੁਸੀਂ ਕੌਮ ਦੇ ਜਥੇਦਾਰ ਬਾਰੇ ਬੋਲਦੇ ਹੋ, ਪਰ ਜਿੱਥੇ ਤੁਹਾਨੂੰ ਬੋਲਣਾ ਚਾਹੀਦਾ ਸੀ ਕਿ ਇਹ ਨਗਰ ਕੀਰਤਨ ਜਿਹੜੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਆ ਰਹੇ ਨੇ, ਉਹ ਨਗਰ ਕੀਰਤਨਾਂ ਦੇ ਵਿੱਚ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਸੀ? ਉੱਥੇ ਤੁਹਾਡੀ ਆਵਾਜ਼ ਬੰਦ ਹੋ ਜਾਂਦੀ ਹੈ, ਉੱਥੇ ਤੁਹਾਡਾ ਹਰਾ ਪੈਨ ਕਿਉਂ ਨਹੀਂ ਚੱਲਦਾ? ਉੱਥੇ ਤੁਸੀਂ ਦਿੱਲੀ ਵਾਲਾ ਅੱਗੇ ਸਰੈਂਡਰ ਕਿਉਂ ਕਰ ਦਿੰਦੇ ਹੋ? ਇਹ ਗੱਲਾਂ ਦੇ ਬਾਰੇ ਹੁਣ ਸਾਰੇ ਪੰਜਾਬ ਨੂੰ, ਖਾਸ ਕਰਕੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਹੁਣ ਗੌਰ ਕਰਨੀ ਚਾਹੀਦੀ ਹੈ ਕਿ ਸਰਕਾਰ ਇਹਨਾਂ ਸਮਾਗਮਾਂ ਪ੍ਰਤੀ ਕਿੰਨੀ ਕੁ ਸੁਹਿਰਦ ਹੈ ਤੇ ਕਿੰਨੀ ਕੁ ਸੰਵੇਦਨਸ਼ੀਲ ਹੈ ਤੇ ਕਿੰਨੀ ਕੁ ਜ਼ਿੰਮੇਵਾਰ ਹੈ ਕਿ ਜਦੋਂ ਇਹ ਡਰਾਈਵਰ ਤੱਕ ਯੂਪੀ, ਗੱਡੀਆਂ ਤੱਕ ਯੂਪੀ ਤੋਂ ਪਾਨ ਖਾਣ ਵਾਲੇ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਡਰਾਈਵਰ ਕਿਹੋ ਜਿਹੇ ਹੋਣਗੇ, ਇਹ ਹੁਣ ਆਪਾਂ ਆਪ ਅੰਦਾਜ਼ੇ ਲਾ ਲਓ।